ਉਸ ਬੰਦੇ ਨੂੰ ਸਾਡੇ ਖਿਆਲ ਖਰਾਬ ਇੱਕ ਮਾਣ ਹੈ, ਇਹ ਤੂੰ ਬਹੁਤ ਵਧੀਆ ਬੰਦਾ ਹੈ, ਆਉਣਾ ਧਾਮ ਤੇ ਬਹੁਤ ਤੈਨੂੰ ਗੁਰੂ ਜੀ ਚੰਗਾ ਸਮਝਦੇ। ਉਹ ਕੌਣ ਕਹਿ ਰਹੇ ਨੇ? ਤੁਹਾਡੇ ਵਿਚਾਰ। ਫਿਰ ਉਹ ਦੂਸਰਾ ਬੰਦਾ ਉਹਦੇ ਅੰਦਰ ਵੀ ਬੋਲ ਦਿੰਦੇ ਹੈ। ਦੋਏ ਨਾੜੀ ਬੰਦੇ ਨੇ ਜਿਹੜੇ ਇੱਕ ਇਕੱਲੇ ਸ਼ਬਦ ਦੇ ਧਾਰਨੀ ਨੇ ਤੇ ਗੁਰੂ ਦੀ ਪ੍ਰਾਪਤੀ ਵਾਲੇ ਦੋਏ ਬੰਦੇ ਖਾਲੀ ਨੇ, ਗੱਲਾਂ ਕਰ ਰਹੇ ਨੇ। ਇੱਥੇ ਆ ਬਣਿਆ ਆ, ਬਾਬੇ ਨੇ ਨਵਾਂ ਬਣਾਇਆ, ਇੱਕ ਤਲਾਈ ਬਣਾਈ, ਬੱਲੇ ਬੱਲੇ ਬੱਲੇ, ਬੜੀ ਸੰਗਤ, ਬੜਾ ਇਹ ਭਲਾ ਹੁੰਦਾ, ਬੜਾ ਪੁੰਨ ਹੁੰਦਾ। ਝੂਠ ਹੈ। ਭਲੇ ਦਾ ਮੇਨ ਪੁਆਇੰਟ ਅਰਥ ਇਹ ਅਸੀਂ ਦੇਖਣਾ। ਭਲਾ ਸਰੀਰ ਠੀਕ ਹੋਣ ਨਾਲ ਨਹੀਂ ਹੁੰਦਾ। ਬੰਦੇ ਦੇ ਦਰਦ ਹਟ ਗਈ, ਤਕਲੀਫ ਖੜ ਗਈ ਤੇ ਉਹਦਾ ਭਲਾ ਨਹੀਂ ਹੋਇਆ ਹਲੇ। ਇਹ ਤੁਹਾਨੂੰ ਸ਼ੱਕ ਹੈ, ਤੁਹਾਨੂੰ ਲੋਕਾਂ ਨੂੰ ਵਹਿਮ ਹੈ, ਉਹ ਤੁਹਾਨੂੰ ਯਕੀਨ ਦਵਾਈ ਜਾਂਦੇ, ਤੁਹਾਡੇ ਖਿਆਲ ਜਿਹੜੇ ਰੱਬ ਦੇ ਨੇੜੇ ਨਹੀਂ ਜਾਣ ਦਿੰਦੇ ਤੁਹਾਨੂੰ। ਵੀ ਤੂੰ ਟੈਨਸ਼ਨ ਨਾ ਲੈ, ਵੀ ਤੂੰ ਤਾਂ ਜੁੜ ਗਿਆ, ਤੂੰ ਤਾਂ ਤਰ ਗਿਆ, ਤੈਨੂੰ ਗੁਰੂ ਜੀ ਲੈਣ ਆਉਣਗੇ। ਨਹੀਂ ਲੈਣ ਆਉਂਦਾ ਕੋਈ ਵੀ। ਆਪਾਂ ਜਿਸ ਗੁਰੂ ਨੂੰ ਗੁਰੂ ਧਾਰਿਆ ਹੈ, ਵਾਹਿਗੁਰੂ ਹੈ, ਅੱਲਾ ਹੈ, ਰਾਮ ਹੈ, ਨਾਮ ਦਾਨ ਹੈ, ਜਿਸ ਗੁਰੂ ਦੀ ਗੱਲ ਕਰਦੇ ਨੇ ਸੰਤ, ਉਹ ਜੁੜ ਕੇ ਕਰਦੇ ਨੇ, ਦੇਹੀ 'ਚ ਮਿਲ ਕੇ ਕਰਦੇ ਨੇ। ਬਾਅਦ ਦੇ ਵਿੱਚ ਤੁਹਾਡਾ ਕੀ ਬਣੇਗਾ? ਕੁਝ ਵੀ ਨਹੀਂ ਬਣਨਾ। ਦੱਸੋ ਕੀ ਬਣੇਗਾ? ਜਦ ਤੁਸੀਂ ਜੁੜੇ ਨਹੀਂ, ਮਿਲੇ ਨਹੀਂ, ਪਹੁੰਚੇ ਨਹੀਂ, ਐਵੇਂ ਕਹੀ ਜਾਂਦੇ ਹੋ ਯਕੀਨ ਕੰਮ ਕੀਤਾ, ਘਰ ਬੜੇ ਰੰਗ ਲੱਗੇ ਨੇ, ਧੀਆਂ ਪੁੱਤਰ ਮਿਲ ਗਏ ਨੇ। ਇਹ ਕੋਈ ਰੰਗ ਨਹੀਂ ਹੈ, ਇਹ ਨਾਸਬੰਦ ਰੰਗ ਹੈ, ਇਹ ਭਾਗ ਨਾਸਬੰਦ ਨਹੀਂ। ਅਸਲੀ ਭਾਗਾਂ ਵਾਲਾ ਉਦਣ ਹੁੰਦਾ ਹੈ, ਗੁਰੂ ਵਾਲਾ ਉਦਣ ਹੁੰਦਾ ਹੈ, ਜਦੋਂ ਗੁਰੂ ਪ੍ਰਕਾਸ਼ ਅੰਦਰ ਬੋਲਣ ਲੱਗ ਜਾਂਦਾ, ਉਹਦੇ ਨਾਲ ਗੱਲਾਂ ਕਰਦਾ, ਬੇਟਾ ਡੋਲ ਨਾ, ਇਹਨਾਂ ਦੁਨੀਆ ਨੂੰ ਦੱਸ, ਇੱਥੋਂ ਐਵੇਂ ਨਾ ਚਲੇ ਜਾਇਓ। ਹਰ ਬੰਦੇ ਨੂੰ ਬੱਚਿਆਂ ਦੀ, ਪਰਿਵਾਰਾਂ ਦੀ, ਘਰਾਂ ਦੀ ਬੜੀ ਡੂੰਘੀ ਸੋਚ ਹੈ। ਦਾਸ ਨੂੰ ਇੱਕੋ ਹੀ ਵੱਡੀ ਸੋਚ ਹੈ, ਪਰਮਾਤਮਾ ਤੂੰ ਨਾ ਦੂਰ ਚਲਿਆ ਜਾਈ, ਮੈਨੂੰ ਤੇਰੀ ਸੋਚ ਹਰਦਮ ਸਤਾਉਂਦੀ ਤੇ ਵੱਢ ਵੱਢ ਮੇਰੇ ਦਿਲ ਨੂੰ ਖਾਂਦੀ ਹੈ। ਮੈਂ ਛੱਡ ਕੇ, ਜਦੋਂ ਅਸੀਂ ਕਹਿੰਦੇ ਛੱਡ ਕੇ, ਮੈਂ ਨਹੀਂ ਜਾਣਾ ਛੱਡ ਕੇ ਕਿਤੇ, ਫਿਕਰ ਨਾ ਕਰੋ, ਮੈਨੂੰ ਤੁਹਾਡਾ ਖਤਰਾ, ਤੁਸੀਂ ਛੱਡ ਕੇ ਤੁਰੇ ਫਿਰਦੇ ਹੋ ਗੁਰੂ ਜੀ ਨੂੰ। ਮੈਂ ਜਿੱਦਣ ਦਾ ਗੁਰੂ ਜੀ ਨੂੰ ਰੱਖਿਆ, ਮੈਂ ਉਹਦੇ ਦਰਬਾਰ ਦੀ ਸੇਵਾ 'ਚ ਜੁਟਿਆ ਰਹਿਣਾ ਹਾਂ। ਕਈ ਇੱਥੋਂ ਭਟਕਦੇ ਫਿਰਦੇ ਨੇ ਧਨ ਦੌਲਤ ਪਿੱਛੇ। ਗੁਰੂ ਜੀ ਕਹਿੰਦੇ ਟਰੱਕਾਂ ਦੇ ਨਾਲ ਢੋ ਦਿਆਂ ਮਾਇਆ, ਤੂੰ ਬਣ ਕੇ ਦੇਖੀ ਮੇਰਾ। ਟਰੱਕਾਂ ਦੇ ਨਾਲ ਮਕਾਨਾਂ ਨੂੰ ਹੱਥ ਲਵਾ ਦਿਆਂ ਜਿੱਥੇ ਮੇਰੀ ਮਾਇਆ। ਉਹ ਤੂੰ ਨਾਮ ਦੀ ਮਾਇਆ, ਸਿਮਰਨ ਦੀ ਮਾਇਆ, ਸੇਵਾ ਦੀ ਮਾਇਆ ਲੈ, ਉਹ ਭਲੇ ਦੀ ਮਾਇਆ ਸੰਤਾਂ ਤੋਂ ਲੈ। ਕਾਰਨ ਕੀ ਵੱਡਾ ਹੁਣ ਬਣ ਰਿਹਾ ਹੈ? ਉਹਦੀ ਸਿਫਤ ਨਹੀਂ ਕੀਤੀ, ਨਿੰਦਿਆ ਕਰ ਦਿੱਤੀ, ਜ਼ੋਰ ਮਾਰਿਆ, ਕੁਛ ਨਹੀਂ ਦਿੱਤਾ। ਗੁਰੂ ਜੀ ਕਹਿੰਦੇ ਨਹੀਂ, ਜੋ ਤੁਹਾਨੂੰ ਰੱਬ ਸੰਤ ਦੇ ਦਿੱਤੇ ਸਨ, ਓਏ ਹੋਰ ਲੋਕੋ ਕੀ ਲੱਭਦੇ? ਉਹਨੂੰ ਪੁੱਛੋ ਸੰਤਾਂ ਨੂੰ, ਤੁਸੀਂ ਰੱਬ ਤੇ ਸੰਤ ਕਿਵੇਂ ਲੱਭੇ ਨੇ? ਇਹਨਾਂ ਦੇ ਕੋਲ ਨੇ, ਕੋਈ ਐ ਨੂੰ ਪਿੱਠ ਕਰਕੇ ਲੰਘਦਾ, ਕੋਈ ਐ ਨੂੰ ਲੰਘਦਾ। ਤੇ ਕਈ ਵਾਰੀ ਗੁਰੂ ਜੀ ਕਹਿੰਦੇ ਨੇ, ਉਹ ਪਿਆਰਿਆ, ਇਹ ਤਾਂ ਬਿਲਕੁਲ ਹੀ ਜਾਣਦੇ ਨਹੀਂ, ਇਹ ਤਾਂ ਧਨ ਦੇ ਭੁੱਖੇ ਨੇ, ਮਾਇਆ ਦੇ ਭੁੱਖੇ ਨੇ, ਵਡਿਆਈਆਂ ਦੇ ਭੁੱਖੇ ਨੇ। ਪਰ ਗੱਲ ਇਹ ਹੈ, ਜੋ ਆਪਣੇ ਕੰਮ ਕਰਨ ਵਾਲੇ ਨੂੰ ਆਪਾਂ ਕਰਦੇ ਨੇ, ਇਹ ਬ੍ਰਹਮ ਤੇ ਬੋਲਦੇ ਨੇ ਸਵਾਮੀ ਜੀ, ਬ੍ਰਹਮ ਹੋਰ ਹੈ, ਆ ਸਾਖੀਆਂ ਹੋਰ ਨੇ। ਇਹ ਤੁਸੀਂ ਅੱਗੇ 2-2.5 ਘੰਟੇ ਟਾਈਮ ਸੁਣਿਆ, ਮੇਰੀ ਤਮੰਨਾ ਸੀ ਛੱਡੋ, ਪਰ ਫਿਰ ਮਨ ਨੇ ਸੋਚਿਆ ਬਈ ਕਈ ਵਾਰੀ ਜਿਹੜੇ ਹੰਸ ਨੇ ਹੰਸ, ਉਹ ਮਾਨ ਸਰੋਵਰਾਂ ਤੇ ਮੋਤੀ ਚੁਗਣ ਜਾਇਆ ਕਰਦੇ ਸੀ। ਸਵਾਮੀ ਜੀ ਕਹਿੰਦੇ ਆ ਉਹ ਕੋਈ ਡੱਡੀ ਮੱਛੀ ਨਹੀਂ, ਰੰਗ ਬਗਲਿਆਂ ਦਾ ਵੀ ਚਿੱਟਾ ਤੇ ਰੰਗ ਹੰਸਾਂ ਦਾ ਵੀ ਚਿੱਟਾ। ਹੰਸ ਦਾ ਖਾਜਾ ਕੀ ਹੈ? ਸੁੱਚੇ ਮੋਤੀ ਚੁਗਣੇ ਮਾਨ ਸਰੋਵਰਾਂ ਤੇ। ਬਗਲਿਆਂ ਦਾ ਕੰਮ ਕੀ ਹੈ ਕਿ ਡੱਡੀਆਂ ਮੱਛੀਆਂ ਖਾਣੀਆਂ। ਕੁਝ ਬੰਦੇ ਹੁੰਦੇ ਨੇ ਰਸੀਏ ਪਰਮਾਤਮਾ ਨੂੰ ਬਚਨਾਂ ਦੇ, ਰੱਬ ਦੇ ਬਚਨਾਂ ਦੇ, ਉਹ ਬਚਨ ਲੈਣ ਆਉਂਦੇ ਆ ਤੇ ਸਮਝਣ ਆਉਂਦੇ ਆ। ਤੇ ਕੁਝ ਨਿੰਦਿਆ ਚੁਗਲੀ ਸਿਰੇ ਤੱਕ ਘਰਾਂ 'ਚ ਉਹ ਡੱਡੀਆਂ ਮੱਛੀਆਂ ਖਾਣ ਵਾਲੀ ਗੱਲ ਹੈ।
ਉਹ ਨਹੀਂ ਇੱਥੇ ਤੱਕ ਜਾਇਆ ਕਰਦੇ। ਸਵਾਮੀ ਜੀ ਕਹਿੰਦੇ ਨਹੀਂ, ਇੱਥੇ ਤੱਕ ਕਿਵੇਂ ਜਾਣਗੇ? ਇਹ ਵੱਡਾ ਸਮਾਗਮ ਰਚ ਦਿੱਤਾ ਗਿਆ। ਸਵਾਮੀ ਜੀ ਨੇ ਕਿਹਾ ਕਿ ਜਾਓ ਚੇਲਿਓ, ਕਿਰਪਾ ਦਾਸ ਧਰਮਦਾਸ ਨੂੰ ਭੇਜ ਦਿੱਤਾ। ਆ ਜਾ ਕੇ ਹੁਕਮਦਾਸ ਨੂੰ ਕਿਹਾ ਤੁਸੀਂ ਚਲੇ ਜਾਓ, ਧਰਮਦਾਸ ਤੂੰ ਹੀ ਚੱਲ, ਅਸੀਂ ਦੇਖਾਂਗੇ ਜਦੋਂ ਸਵਾਮੀ ਜੀ ਹੁਕਮ ਕਰਨਗੇ ਸੀਤਲ ਪ੍ਰਕਾਸ਼ ਜੀ, ਓਨਾ ਚਿਰ ਨਹੀਂ ਆਵਾਂਗੇ ਅਸੀਂ। ਉਹ ਮੇਲਾ ਲੱਗ ਗਿਆ ਭਾਰੀ ਜੀ, ਉਹ ਤੁਸਾਂ ਦੀ ਉਡੀਕ ਅਸੀਂ ਕਰਦੇ, ਇਹ ਸਾਧੂ ਬਤੇਰੇ ਪਹੁੰਚ ਗਏ। ਗੁਰੂ ਜੀ ਅਸਾਂ ਤੁਸਾਂ ਦੀ ਉਡੀਕ ਪਏ ਕਰਦੇ। ਹੁਕਮਦਾਸ ਨੂੰ ਕਿਹਾ ਕਿ ਜਾਓ ਗੁਰੂ ਜੀ ਨੂੰ ਲੈ ਕੇ ਆਓ। ਉਹ ਤੁਸਾਂ ਦੇ ਬਚਨ ਸੁਣੋ ਤੇ ਸੰਗਤ, ਤੁਸਾਂ ਦੇ ਬਚਨ ਨਾ ਸੁਣੇ ਨੇ ਰਾਜਿਆਂ, ਤੁਸਾਂ ਦੀ ਕਰਦੇ ਉਡੀਕ ਗੁਰੂ ਜੀ। ਉਹ ਤੇ ਛੇਤੀ ਪਹੁੰਚ ਜੋ, ਉਹ ਦੁਨੀਆ ਡੋਲੇ ਕਾਵੇ। ਉਹ ਤੇ ਛੇਤੀ ਪਹੁੰਚ ਜੋ ਗੁਰੂ ਜੀ, ਉਹ ਦੁਨੀਆ ਪਈ ਘਬਰਾਵੇ।
ਮੇਰੇ ਵਰਗੇ ਪਹੁੰਚੇ ਬਥੇਰੇ, ਉਹ ਮੇਰੇ ਵਰਗੇ ਪਹੁੰਚੇ ਬਥੇਰੇ। ਗੱਲਾਂ ਰੱਬ ਦੀਆਂ ਸੁਣਾਉਂਦੇ ਨੇ, ਉਹਨਾਂ ਕੋਲੋਂ ਸੁਣ ਲਓ, ਰੱਬ ਦੀ ਸੁਣਾ ਰੇ, ਉਹਨਾਂ ਕੋਲੋਂ ਸੁਣ ਲਓ। ਕਿਹਾ ਕਿ ਉਹਨਾਂ ਕੋਲੋਂ ਸੁਣ ਲਓ ਬੇਟਾ, ਉਹ ਜਿਹੜੇ ਹਰ ਜੀ ਨਾਲ ਤੁਸਾਂ ਦੇ, ਉਹ ਜਿਹੜੇ ਹਰ ਜੀ ਨਾਲ ਤੁਸਾਂ ਦੇ, ਉਹਨਾਂ ਦੇ ਬਚਨ ਨੇ ਸੁਣਨੇ। ਜਿਹੜੇ ਹਰੀ ਜੀ ਨਾਲ ਤੁਸਾਂ ਦੇ, ਉਹਨਾਂ ਦੇ ਬਚਨ ਨੇ ਸੁਣਨੇ। ਉੱਥੇ ਕਿਸੇ ਦੇ ਨਾਲ ਨਹੀਂ, ਉੱਥੇ ਕਿਸੇ ਦੇ ਨਾਲ ਨਹੀਂ, ਅੱਖਾਂ ਦੇ ਨਾਲ ਦੇਖੋ। ਉੱਥੇ ਕਿਸੇ ਦੇ ਨਾਲ ਨਹੀਂ ਹੋਣੇ, ਕੰਨਾਂ ਦੇ ਨਾਲ ਸੁਣ ਲਓ। ਸਾਰਿਆਂ ਦੇ ਮੈਂ ਬਚਨ ਨਾ ਸੁਣ ਲੈ, ਉਹ ਸਾਰਿਆਂ ਦੇ ਅਸਾਂ ਬਚਨ ਨਾ ਸੁਣ ਲੈ। ਉਹ ਕਿਸੇ ਦੇ ਦਿਲੋਂ ਨਾ ਬੋਲੇ ਮੇਰੇ ਹਰੀ ਪਿਆਰੇ, ਕਿਸੇ ਦੇ ਦਿਲ ਵਿੱਚ ਨਾ ਬੋਲੇ ਮੇਰੇ ਹਰ ਜੀ ਪਿਆਰੇ।
ਕਿਹਾ ਮਹਾਰਾਜ, ਸਾਰੇ ਮਹਾਤਮਾ ਲੱਗ ਲੱਗ ਕੇ ਹਟ ਗਏ ਸਨ ਕਿ ਸਾਰੇ ਚੁੱਪ ਕਰਕੇ ਬੈਠੇ ਰਹੇ ਨੇ, ਸੁਣਦੇ ਰਹੇ ਨੇ, ਪਰ ਤੁਹਾਡਾ ਉਹਨਾਂ ਨੇ ਇੱਕ ਸਰੂਪ ਹੱਥ ਦਾ ਬਣਿਆ ਤੱਕਿਆ ਸੀ ਕਿ ਰਾਜਾ ਨੇ ਰਿਕੁਐਸਟ ਕੀਤੀ ਸਾਰਿਆਂ ਨੇ ਵੀ ਬੁਲਾਓ ਜ਼ਰਾ ਮਹਾਰਾਜ, ਅਸੀਂ ਦਰਸ਼ਨ ਕਰਨੇ ਆ, ਨਾ ਬੋਲਣ ਉਹਨਾਂ ਦੀ ਮਰਜ਼ੀ ਹੈ। ਬਈ ਸਾਨੂੰ ਇਹੀ ਯਕੀਨ ਆ ਰਿਹਾ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਭਗਵਾਨ ਹਰੀ ਪਰਮੇਸ਼ਰ ਬਦਲੇ ਲਾਈ ਹੋਈ ਹੈ ਤੇ ਪਰਮੇਸ਼ਰ ਉਹਨਾਂ ਦੇ ਹਰਦਮ ਨਾਲ ਦਿਲ ਦੇ ਵਿੱਚ ਬੈਠਦੇ ਨੇ, ਬੋਲਦੇ ਨੇ, ਗੱਲ ਕਰਦੇ ਨੇ, ਉਹਨਾਂ ਦੇ ਦਰਸ਼ਨ ਤਾਂ ਜ਼ਰੂਰੀ ਨੇ। ਮਿੰਨਤਾਂ ਕੀਤੀ ਆ ਮਹਾਰਾਜ, ਕਹਿੰਦੇ ਚੰਗਾ ਫਿਰ ਆਪਾਂ ਦਿਨ ਢਲੇ ਤੋਂ ਚੱਲਾਂਗੇ। ਨਹੀਂ ਮਹਾਰਾਜ, 2 ਦਿਨ ਹੋ ਗਏ ਤੁਹਾਡੀ ਉਡੀਕ ਕਰੇ, ਦਿਨ ਕਦੋਂ ਢਲੂਗਾ? ਹੁਣ ਤੁਸੀਂ ਰਵਾਨਾ ਹੋਣ ਦਾ ਮਤਲਬ ਇੱਥੋਂ ਪ੍ਰਬੰਧ ਕਰੋ ਤੇ ਉੱਥੇ ਸੰਗਤ ਤੇ ਸੰਤਾਂ ਨੂੰ ਦਰਸ਼ਨ ਦਿਓ। ਮਹਾਤਮਾ ਬਹੁਤ ਸੀ ਜਿਨ੍ਹਾਂ ਨੇ ਵੀ ਚੇਲੇ ਭੇਜੇ, ਸੇਵਕ ਭੇਜੇ। ਮੈਂ ਆਪਣੇ ਗੁਰੂ ਦੀ ਆਗਿਆ ਲੈ ਕੇ ਜਾਊਂਗਾ। ਮੇਰਾ ਖਿਆਲ ਸਾਡੇ ਬੰਦੇ ਢੋਲਕੀ 'ਚ ਬੜੇ ਹੋ ਚਲੇ ਉਲਝਦੇ। ਤੁਸੀਂ ਪਹਿਲਾਂ ਗੁਰੂ ਜੀ ਦੀ ਆਵਾਜ਼ ਸੁਣ ਕੇ ਅੰਦਰ ਉਸ ਆਵਾਜ਼ ਨੂੰ ਚਲਾਓ। ਉਹ ਆਵਾਜ਼ ਤੁਹਾਡਾ ਸਾਰਾ ਸਾਜ਼ ਢੋਲਕੀ ਗੁਰੂ ਜੀ ਦੇ ਹੁਕਮ ਨਾਲ ਚੱਲੇਗੀ। ਜ਼ੋਰ ਲਾਈ ਜਾਇਓ, ਇਹ ਨਹੀਂ ਵੱਜਦੀ ਹੁੰਦੀ ਸਾਰੀ ਜ਼ਿੰਦਗੀ। ਮਨ ਹੀ ਨਹੀਂ ਰਲਿਆ ਗੁਰੂ ਜੀ ਨਾਲ। ਦੇਖੋ ਜਿਹੜੀ ਇੱਥੇ ਤਾਕਤ ਕੰਮ ਕਰਦੀ, ਕੁਦਰਤ, ਮਹਾਂਪੁਰਸ਼ ਕੰਮ ਕਰਦੇ, ਗੁਰੂ ਸੰਤ ਪੀਰ ਫਕੀਰ, ਉਹ ਪੁੰਨ ਦਾਨ ਭਲਾ ਗਰੀਬ ਦਾ ਹੱਥ ਜੋੜਨ ਵਾਸਤੇ ਹੁਕਮ ਕਰਦੇ ਨੇ। ਜੇ ਕਹੇ ਆ ਮੇਰਾ, ਆ ਮੇਰਾ, ਨਹੀਂ ਨਹੀਂ, ਉਹ ਉੱਤੇ ਤਾਕਤਾਂ ਬੈਠੀਆਂ ਮੱਤ ਮਾਰਨ ਵਾਲੀਆਂ ਅਲੱਗ। ਉਹ ਬੰਦੇ ਨੂੰ ਆਪਣੇ ਫੁਰਨਿਆਂ ਤੋਂ ਆਪਣੇ ਸਮਾਨ ਤੋਂ ਅਲੱਗ ਨਹੀਂ ਹੋਣ ਦਿੰਦੀਆਂ। ਇਹ ਸਮਝਣਾ ਇਹਨਾਂ ਨੂੰ ਥੋੜਾ ਜਿਹਾ ਔਖਾ ਹੈ, ਕੋਈ ਕੋਈ ਬੰਦਾ ਸਮਝ ਸਕਦਾ ਹੈ। ਗੱਲਾਂ ਸਭ ਸੁਣਦੇ, ਕਿਉਂਕਿ ਮੋਬਾਈਲ ਤਾਂ ਸੁਣਦੇ ਹੀ ਨਹੀਂ, ਨਾ ਸਤਸੰਗ ਸੁਣਦੇ ਨੇ। ਜੇ ਲਾਉਂਦੇ ਨੇ ਤਾਂ ਉਹਦੀ ਆਵਾਜ਼ ਇਹ ਆਉਂਦੀ ਆ ਵੀ ਚੱਲ ਰਿਹਾ, ਤੇ ਖਿਆਲ ਕਿਤੇ ਹੀ ਧੱਕੇ ਖਾਂਦੇ ਫਿਰਦੇ ਨੇ। ਖਿਆਲਾਂ ਨੂੰ ਰੋਕਣ ਵਾਸਤੇ ਸਤਸੰਗ ਹੁੰਦਾ ਤੇ ਸੇਵਾ, ਗੁਰਮੁਖਾਂ ਦੀ ਸੰਗਤ ਖਿਆਲਾਂ ਨੂੰ ਰੋਕਣ ਵਾਸਤੇ। ਹੁਣ ਖਿਆਲਾਂ ਨੂੰ ਬੰਨਿਆ ਹੋਇਆ ਬੰਦਾ ਨਹੀਂ ਟੱਕਰੂਗਾ ਛੇਤੀ, ਖਿਆਲਾਂ ਨੂੰ ਰੋਕਿਆ ਹੋਇਆ ਬੰਦਾ ਨਹੀਂ ਮਿਲੂਗਾ। ਚਾਹੇ ਲੱਖ ਬੰਦਾ ਗੁਰੂ ਧਾਰੀ ਬੈਠਾ, ਨਾਮ ਲਈ ਬੈਠਾ, ਪਰ ਤੁਸੀਂ ਜੁੜਿਆ ਬੰਦਾ ਲਿਆਓ ਬਾਹਰ, ਕਿਹੜਾ ਇਹਨਾਂ 'ਚ ਕੋਈ ਵੀ ਨਹੀਂ। ਗੱਲਾਂ ਤਾਂ ਮੈਂ ਰੀਲ ਸੁਣ ਕੇ ਸੁਣਾ ਦਿੰਦਾ, ਗਾਹਾਂ ਰੀਲ ਸੁਣ ਕੇ ਸੁਣਾ ਦਿੰਦਾ, ਅਗਲਾ ਸੁਣਾ ਦੂਗਾ। ਉਹ ਤਾਂ ਤੁਕਾਂ ਮਾਰਨ ਸਿੱਖ ਜਾਂਦੇ ਨੇ ਚੇਲੇ ਸਾਰੇ, ਉਹ ਪੂਰੀ ਜਨਤਾ ਹੀ ਸਿੱਖ ਜਾਂਦੀ, ਚਾਹੇ ਕਿਸੇ ਨੂੰ ਮੂੰਹ ਧੋਣ ਦਾ ਪਤਾ ਨਾ ਹੋਵੇ। ਗੱਲਾਂ ਸਿੱਖ ਗਿਆ, ਇਹਦੇ ਨਾਲ ਗੁੰਮਰਾਹ ਹੋਈ ਜਾ ਰਹੀ ਹੈ ਦੁਨੀਆ। ਪਰ ਦੁਨੀਆ ਦਾ ਨੁਕਸਾਨ ਅਣਜਾਣ ਬੰਦੇ, ਅਣਜਾਣ ਬਾਬੇ ਕਰ ਰਹੇ ਨੇ, ਪਰਜਾ ਗਲ ਪੈ ਜਾਣਾ ਸਾਰਾ ਹੀ। ਇਹ ਜੋ ਹਰਜਾਨਾ ਹੈ, ਦੁਨੀਆ ਦੀ ਜ਼ਿੰਦਗੀ ਕਾਲ ਪੁਰਖ ਜੋਤ ਕਚਹਿਰੀ 'ਚ ਪੁੱਛੇਗੀ ਵੀ ਇਹ ਧਨ ਨਾਲ ਡੇਰਿਆਂ ਨਾਲ ਜੋੜਿਆ, ਉਹ ਤੂੰ ਪਰਮੇਸ਼ਰ ਨਾਲ ਕਿਉਂ ਨਾ ਜੋੜੇ ਲੋਕ? ਉੱਥੇ ਤੇਰਾ ਸੱਚਖੰਡ ਸੀ, ਉੱਥੇ ਤੂੰ ਰੱਬ ਸੀ, ਇਹਨਾਂ ਨੂੰ ਸੋਝੀ ਕਿਉਂ ਨਹੀਂ ਲੋਕਾਂ ਨੂੰ ਦਵਾਈ ਤੂੰ? ਇਹ ਜੁੜਨ ਨਾ ਜੁੜਨ, ਸਵਾਮੀ ਜੀ ਕਹਿੰਦੇ ਬਚਨ ਕਹਿਣੇ ਬੜੇ ਜ਼ਰੂਰੀ ਨੇ। ਉਹ ਇਹਨਾਂ ਦੀ ਆਪਣੀ ਮਰਜ਼ੀ ਹੈ, ਆਪਣੇ ਕਰਮ ਨੇ, ਆਪਣੇ ਖਿਆਲ ਨੇ, ਚੰਗੇ ਪਾਸੇ ਵਰਤਣਗੇ, ਚੰਗੇ ਪਾਸੇ ਖਿਆਲਾਂ ਨੂੰ ਲਿਜਾਣਗੇ, ਗੁਰੂ ਦਾ ਹੁਕਮ ਕਮਾਉਣਗੇ ਤੇ ਗੁਰੂ ਦਾ ਹੁਕਮ ਮੰਨਣਗੇ ਤਾਂ ਉਹ ਗੁਰੂ ਦੇਸ਼ ਆ ਬੋਡੀ ਦੇ ਅੰਦਰ ਬੈਠੇ ਬੈਠੇ ਪਹੁੰਚ ਜਾਣਗੇ। ਉਹਦਾ ਪਤਾ ਕੀ ਲੱਗੂ? ਮੈਂ ਅਨਪੜ੍ਹ ਬੰਦਾ ਬੋਲਦਾ, ਮੈਂ ਕੋਈ ਕਿਤਾਬ ਤਾਂ ਨਹੀਂ ਚੱਕੀ, ਇੱਥੋਂ ਸਿੱਧ ਹੋਣਾ ਚਾਹੀਦਾ। ਉਹ ਮੈਨੂੰ ਸਿੱਧ ਹੋ ਗਈ, ਉਹ ਬੋਲੇ ਜੋਤ ਪਿਆਰੀ, ਮੈਨੂੰ ਸਿੱਧ ਹੋ ਗਈ, ਬੋਲੇ ਜੋਤ ਪਿਆਰੀ।
ਹੋ ਗਈ ਬੋਲੇ ਜੋਤ ਪਿਆਰੀ, ਮੈਨੂੰ ਹੋ ਗਈ ਬੋਲੇ ਜੋਤ ਪਿਆਰੀ।
ਉਹ ਰੱਬ ਤੋਂ ਮੈਂ ਦੂਰ ਰਹਿੰਦਾ ਸੀ ਉਹ ਪਿਆਰਿਓ, ਰੱਬ ਤੋਂ ਮੈਂ ਦੂਰ ਉਹ ਰਹਿੰਦਾ ਸੀ ਮੈਂ ਪਿਆਰਿਓ।
ਰੱਬ ਤੋਂ ਦੂਰ ਰਹਿੰਦਾ ਸੀ ਮੈਂ ਪਿਆਰਿਓ, ਰੱਬ ਤੋਂ ਮੈਂ ਦੂਰ ਰਹਿੰਦਾ ਸੀ ਮੈਂ ਪਿਆਰਿਓ।
ਉਹ ਰੱਬ ਦੇ ਵਿਜੋਗ ਵਿੱਚ ਉਹ ਦਿਨ ਰਾਤ ਜਾਗਦਾ, ਦੇ ਵਿਜੋਗ ਵਿੱਚ ਮੈਂ ਰਾਤ ਜਾਗਦਾ।
ਰੱਬ ਦੇ ਵਿਜੋਗ ਵਿੱਚ ਦਿਨ ਰਾਤ ਜਾਗਦਾ, ਰੱਬ ਦੇ ਵਿਜੋਗ ਵਿੱਚ ਦਿਨ ਰਾਤ ਜਾਗਦਾ।
ਇੱਕ ਦਿਨ ਆਵਾਜ਼ ਆਈ ਮੈਨੂੰ ਸੁੱਤੇ ਪਏ ਨੂੰ, ਕੋਈ ਪੂਰਨ ਸੰਤਾਂ ਨੂੰ ਉਹ ਜਾ ਕੇ ਮਿਲ ਲੈ ਪਿਆਰੇ, ਇਸ ਪੂਰਨ ਸੰਤਾਂ ਨੂੰ ਉਹ ਮਿਲ ਲੈ ਮੇਰੇ ਪਿਆਰੇ।
ਪੂਰਨ ਸੰਤਾਂ ਨੂੰ ਜਾ ਕੇ ਮਿਲ ਲੈ ਪਿਆਰੇ, ਪੂਰਨ ਸੰਤਾਂ ਨੂੰ ਜਾ ਕੇ ਮਿਲ ਲੈ ਪਿਆਰੇ।
ਦੇਹ ਸੰਤ ਨਹੀਂ ਹੁੰਦੀ, ਦੇਹ ਸੰਤ ਨਹੀਂ ਹੁੰਦੀ, ਦੇਹ ਅੰਦਰ ਜੋਤ ਬੋਲਦੀ ਉਹ ਸੰਤ ਹੈ। ਜਦੋਂ ਮਿਲ ਗਏ ਸੰਤਾਂ ਨੂੰ ਸੰਤਾਂ ਦੀ ਆਵਾਜ਼ ਪਛਾਣੀ, ਉਹ ਮਿਲ ਗਏ ਸੰਤਾਂ ਨੂੰ ਉਹ ਸੰਤਾਂ ਦੀ ਆਵਾਜ਼ ਪਛਾਣੀ।
ਸੰਤਾਂ ਦੀ ਆਵਾਜ਼ ਪਛਾਣੀ, ਮਿਲ ਕੇ ਸੰਤਾਂ ਨੂੰ ਸੰਤਾਂ ਦੀ ਆਵਾਜ਼ ਪਛਾਣੀ।
ਉਹ ਬੰਦੇ ਦੀ ਮੈਨੂੰ ਆਵਾਜ਼ ਨਾ ਲੱਗਦੀ, ਬੰਦੇ ਦੀ ਮੈਨੂੰ ਆਵਾਜ਼ ਨਾ ਲੱਗਦੀ, ਉਹ ਨਕਲੀਏ ਦੀ ਮੈਨੂੰ ਆਵਾਜ਼ ਨਾ ਲੱਗਦੀ, ਇਹ ਨਕਲੀਏ ਦੀ ਮੈਨੂੰ ਆਵਾਜ਼ ਨਾ ਲੱਗਦੀ।
ਮੈਨੂੰ ਆਵਾਜ਼ ਨਾ ਲੱਗਦੀ, ਮੈਨੂੰ ਆਵਾਜ਼ ਨਾ ਲੱਗਦੀ।
ਲੱਗਦਾ ਵਾਲੀ ਦੁਨੀਆ ਦਾ ਉਹਦੇ ਹੀ ਅੰਦਰ ਬੋਲੇ, ਲੱਗਦਾ ਵਾਲੀ ਦੁਨੀਆ ਦਾ ਉਹਦੇ ਹੀ ਅੰਦਰ ਬੋਲੇ।
ਵਾਲੀ ਦੁਨੀਆ ਦਾ ਤੇਰੀ ਅੰਦਰ ਬੋਲੇ, ਲੱਗਦਾ ਵਾਲੀ ਦੁਨੀਆ ਦਾ ਤੇਰੀ ਅੰਦਰ ਬੋਲੇ।
ਉਹ ਜੋਤ ਨੇ ਅੱਗੋਂ ਜਵਾਬ ਕੀਤੇ, ਕਿਹਨੂੰ ਮਿਲਣ ਲਈ ਆਇਆ ਪਿਆਰੇ? ਉਹ ਕਿਸ ਨੂੰ ਮਿਲਣ ਲਈ ਆਇਓ ਪਿਆਰੇ?
ਕਿਸਨੂੰ ਮਿਲਣ ਲਈ ਆਇਆ ਪਿਆਰੇ, ਕਿਸਨੂੰ ਮਿਲਣ ਲਈ ਆਇਆ ਪਿਆਰੇ।
ਉਹਨੂੰ ਮਿਲਣ ਲਈ ਆਇਆ ਗੁਰੂ ਜੀ, ਜਿਹੜੀ ਜੋਤ ਇੱਥੇ ਪ੍ਰਗਟ ਹੋ ਗਈ। ਉਸ ਨੂੰ ਮਿਲਣ ਲਈ ਆਇਆ ਗੁਰੂ ਜੀ, ਜੋਤ ਜਿਹੜੀ ਪ੍ਰਗਟ ਹੋ ਗਈ।
ਮਿਲਣ ਲਈ ਆਇਆ ਗੁਰੂ ਜੀ, ਜਿਹੜੀ ਜੋਤ ਪ੍ਰਗਟ ਹੋ ਗਈ। ਮਿਲਣ ਲਈ ਆਇਆ ਗੁਰੂ ਜੀ, ਜਿਹੜੀ ਜੋਤ ਪ੍ਰਗਟ ਹੋ ਗਈ।
ਓਹਲਾ ਦੇ ਕੇ ਦੇਹੀ ਦਾ, ਓਹਲਾ ਦੇ ਕੇ ਦੇਹੀ ਦਾ, ਜਿਹੜੀ ਭਲਾ ਦੁਨੀਆ ਦਾ ਕਰਦੀ। ਓਹਲਾ ਦੇ ਕੇ ਦੇਹੀ ਦਾ, ਉਹ ਭਲਾ ਦੁਨੀਆ ਦਾ ਕਰਦੀ।
ਦੇ ਕੇ ਦੇਹੀ ਦਾ, ਭਲਾ ਦੁਨੀਆ ਦਾ ਕਰਦੀ। ਓਹਲਾ ਦੇ ਕੇ ਦੇਹੀ ਦਾ, ਭਲਾ ਦੁਨੀਆ ਦਾ ਕਰਦੀ।
ਉਹਦੀ ਬਾਤ ਪਛਾਣ ਲਈ ਜਿਹੜੀ ਭਲਾ ਦੁਨੀਆ ਦਾ ਕਰਦੀ। ਉਹਦੀ ਬਾਤ ਪਛਾਣ ਲਈ ਜਿਹੜੀ ਭਲਾ ਦੁਨੀਆ ਦਾ ਕਰਦੀ।
ਉਹਦੀ ਬਾਤ ਪਛਾਣ ਲਈ ਜਿਹੜੀ ਭਲਾ ਦੁਨੀਆ ਦਾ ਕਰਦੀ। ਉਹਦੀ ਬਾਤ ਪਛਾਣ ਲਈ ਜਿਹੜੀ ਭਲਾ ਦੁਨੀਆ ਦਾ ਕਰਦੀ।
ਦੇਹੀ ਨੂੰ ਰੱਬ ਨਾ ਮੰਨਣਾ ਏ, ਮਿਲ ਲੋ ਜੋਤ ਪਿਆਰੀ ਨੂੰ। ਉਹ ਦੇਹੀ ਨਾਲ ਰੱਬ ਨੂੰ ਮੰਨ, ਦੇਹੀ ਨੂੰ ਰੱਬ ਨਾ ਮੰਨਣਾ ਏ, ਉਹ ਮਿਲ ਲੋ ਜੋਤ ਪਿਆਰੀ ਨੂੰ।
ਦੇਹੀ ਰੱਬ ਨਾ ਮੰਨਣਾ ਏ, ਮਿਲ ਲੋ ਜੋਤ ਪਿਆਰੀ ਨੂੰ। ਦੇਹੀ ਰੱਬ ਨਾ ਮੰਨਣਾ ਏ, ਮਿਲ ਲੋ ਜੋਤ ਪਿਆਰੀ ਨੂੰ।
ਮੱਥੇ ਟੇਕੋ ਨਾ ਫੋਟੋਆਂ ਨੂੰ, ਉਹ ਸਾਹਮਣੇ ਬੈਠਾ ਬੋਲ ਰਿਹਾ। ਤੇ ਟੇਕੋ ਨਾ ਫੋਟੋਆਂ ਨੂੰ, ਸਾਧੂ ਸਾਹਮਣੇ ਬੈਠੇ ਬੋਲ ਰਹੇ।
ਉਹਨਾਂ ਫੋਟੋਆਂ ਨੂੰ ਸਾਹਮਣੇ ਬੈਠੇ ਬੋਲ ਰਹੇ। ਉਹਨਾਂ ਫੋਟੋਆਂ ਨੂੰ ਸਾਹਮਣੇ ਬੈਠੇ ਬੋਲ ਰਹੇ।
ਫੋਟੋਆਂ ਦੇ ਧੂਪ ਦਿੰਦੇ ਹੋ ਤੇ ਜਿਹੜਾ ਸਾਹਮਣੇ ਸਾਹਮਣੇ ਮੇਰਾ ਸਤਿਗੁਰ ਪਰਮਾਤਮਾ ਜੋਤ ਅਮਰ ਦੁਨੀਆ ਦਾ ਵਾਲੀ, ਜਿਵੇਂ ਮਾਂ ਗੁਜਰੀ, ਸਾਹਿਬਜ਼ਾਦੇ, ਸਾਡੇ ਗੁਰੂ ਰਵਿਦਾਸ ਸਾਹਿਬ, ਕਬੀਰ ਸਾਹਿਬ, ਗੁਰੂ ਨਾਨਕ ਸਾਹਿਬ, ਫਰੀਦ ਸਾਹਿਬ, ਨਾਮਦੇਵ ਜੀ, ਦੇਵੀ ਦੇਵਤੇ, ਅੱਜ ਦੁਨੀਆ ਤੇ ਸਾਖਸ਼ਾਤ ਪਰਮਾਤਮਾ ਦੀ ਜੋਤ ਪ੍ਰਗਟ ਹੈ।
ਆਪ ਵੀ ਜਨਤਾ ਉਸੇ ਦੀ ਜੋਤ ਹੋ। ਅਸੀਂ ਅਣਜਾਣ ਲੋਕ, ਪੰਜ ਤੱਤਾਂ ਦੇ ਨੂੜੇ ਹੋਏ, ਜਕੜੇ ਹੋਏ, ਯੁੱਗਾਂ ਦੇ ਭਟਕਦੇ ਹੋਏ ਲੋਕ, ਹਲੇ ਤੱਕ ਆਪਣੇ ਇਸ਼ਟ ਬਾਪ ਨੂੰ, ਪਰਮੇਸ਼ਰ ਨੂੰ ਨਹੀਂ ਮਿਲੇ। ਸੰਤ ਬਚਨ ਕਮਾ ਰਹੇ ਆਪਣੇ ਬਾਪ ਦੇ, ਤੁਸੀਂ ਇੱਕ ਰਾਈ ਪਰ ਵੀ ਬਚਨ ਨਹੀਂ ਮੰਨਣ ਨੂੰ ਤਿਆਰ। ਬਈ ਆਹ ਗੱਲ ਮੰਨ ਲਓ, ਇੱਥੇ ਇੰਨੇ ਦਿਨ ਬੈਠ ਜਾਓ, ਕਹਿਣਗੇ ਵੀ ਸਰਦਾ ਨਹੀਂ, ਰਹਿਣਾ ਨਹੀਂ, ਖੜਨਾ ਨਹੀਂ ਇੱਥੇ, ਤੂੰ ਚੰਗਾ ਨਹੀਂ ਬੋਲਦਾ। ਠੀਕ ਹੈ, ਮੈਂ ਚੰਗਾ ਨਹੀਂ ਬੋਲਦਾ, ਤੁਸੀਂ ਚੰਗੇ ਖਿਆਲਾਂ ਦੇ ਬੰਦੇ ਹੋ ਨਾ, ਤਾਂ ਚੰਗਾ ਨਹੀਂ ਬੋਲਦਾ। ਤੁਸੀਂ ਵੱਡੇ ਖਿਆਲਾਂ ਦੇ, ਰੱਬ ਦੇ ਖਿਆਲਾਂ ਵਾਲੇ ਹੋ। ਇੱਕ ਸਮਝਾਉਣ ਵਾਲਾ ਬੇਵਕੂਫ, ਮੈਂ ਨਹੀਂ ਚੰਗਾ ਬੋਲਦਾ, ਬਾਕੀ ਦੇ ਸਾਰੇ ਹੀ ਪਾਠ ਇਹ ਕਰੀ ਜਾਂਦੇ, ਨਾਮ ਇਹ ਜਪੀ ਜਾਂਦੇ। ਜਿੰਨਾ ਸਵਾਮੀ ਜੀ ਬੋਲ ਚੁੱਕੇ ਨੇ, ਬੋਲਦੇ ਨੇ, ਮੇਰੇ ਕੋਲ ਲਿਆਓ ਬਈ ਬਿਨਾਂ ਉਹਦੇ ਤੋਂ ਗੱਲ ਨਹੀਂ ਕਰਨਗੇ। ਮੈਂ ਤਾਂ ਅਨਪੜ੍ਹ ਬੰਦਾ ਹੀ ਬੋਲੀ ਜਾ ਰਿਹਾ, ਪਰ ਜਿਵੇਂ ਬੁਲਾਵੇ ਤੂੰ ਬੋਲਾ ਸੁਆਮੀ, ਜੈ ਭੇਜੈ ਤੈਂ ਜਾਵਾਂ। ਜਿੱਥੇ ਤੂੰ ਬੋਲਦਾ ਹੈ, ਤੂੰ ਆਪ ਬੋਲਦਾ। ਜਿੱਥੇ ਤੂੰ ਬੁਲਾਉਣਾ, ਆਪ ਬੁਲਾਉਣਾ। ਸਵਾਸ ਦਿੰਨਾ, ਆਪ ਦਿੰਨਾ। ਜ਼ਿੰਦਗੀ ਦਿੱਤੀ, ਆਪ ਦਿੱਤੀ। ਜਿੱਥੇ ਬਿਠਾ ਲਿਆ, ਤੂੰ ਬਿਠਾ ਲਿਆ। ਤੇ ਗੱਲ ਦੇਹੀ ਦੀ ਕਿਹੜੀ ਰਹਿ ਗਈ ਅੱਜ? ਕਹਿੰਦੇ ਦੇਹਧਾਰੀ ਨੂੰ ਨਾ ਮੰਨਿਓ, ਵਾਕਈ ਨਾ ਮੰਨਿਓ। ਪਰ ਸੱਜਣੋ, ਮੈਨੂੰ ਹੁਕਮ ਹੋਇਆ ਵੀ ਕੋਈ ਸੰਤ ਲੱਭ ਲੈ, ਸੰਤਾਂ ਤੋਂ ਬਗੈਰ ਰਾਹ ਨਹੀਂ ਮਿਲਣਾ, ਨਹੀਂ ਐਵੇਂ ਜਾਂਦੇ। ਉਹ ਸੰਤ ਕਿਹੜਾ? ਦੇਹਧਾਰੀ ਨਾ ਹੋਵੇ, ਜਿਹੜਾ ਦੇਹ ਨੂੰ ਅਲੱਗ ਰਹਿੰਦਾ ਹੋਵੇ ਤੇ ਉਹਨੇ ਪਰਮੇਸ਼ਰ ਪਾਇਆ ਹੋਵੇ ਤੇ ਪਰਮੇਸ਼ਰ ਤੋਂ ਬਿਨਾਂ ਕਿਸੇ ਦੀ ਗੱਲ ਨਾ ਕਰਦਾ ਹੋਵੇ। ਇਹ ਥੋੜਾ ਹੈ। ਜ਼ਮੀਨ ਕਿੰਨੀ ਆ ਬਈ? ਉੱਥੇ ਬਾਬਾ ਜੀ 10 ਕਿੱਲੇ ਆ, ਰਜਿਸਟਰੀ ਕਰਾ ਲਓ, ਆ ਜਾਣੇ ਅਮਰੀਕਾ ਤੋਂ ਪੈਸੇ। ਚਲੋ ਇੱਧਰ ਕਿੰਨੀ ਹੈ? 20 ਕਿੱਲੇ, ਉਹ ਵੀ ਕਰਾ ਲਓ। ਅੱਛਾ, ਗੱਡੀ ਨਵੀਂ ਕਿਹੜੀ ਆਈ? ਬਹੁਤ ਵੱਡੀ ਹੈ, ਉੱਤੇ ਹੀ ਭੱਜਦੀ ਫਿਰਦੀ ਸੜਕਾਂ ਤੋਂ ਵੀ, ਉਹ ਲੈ ਲਓ। ਹੋਰ ਦੱਸੋ, ਚੇਲਿਆਂ ਕੋਲ ਮੋਬਾਈਲ ਹੈਗੇ? ਚੇਲੇ ਭੱਜ ਨਾ ਜਾਣ। ਨਹੀਂ ਜੀ, ਕਈਆਂ ਕੋਲ ਛੋਟੇ ਹੈ, ਉਹਨਾਂ ਨੂੰ ਘੱਟ ਤੋਂ ਘੱਟ 10-10, 20-20 ਹਜ਼ਾਰ ਦੇ ਮੋਬਾਈਲ ਲੈ ਕੇ ਦਿਓ, ਉਹ ਕਿਤੇ ਘਰ ਨੂੰ ਨਾ ਭੱਜਣ ਤੇ ਉਦੋਂ ਕੱਪੜੇ ਪਾਉਣ ਜਦੋਂ ਆਪਾਂ ਬਸ ਦੁਆਨ ਲਾਉਣਾ, ਉਦੋਂ ਬਾਅਦ ਲਾਹ ਕੇ ਰੱਖ ਦੇਣ, ਕੋਈ ਲੋੜ ਨਹੀਂ। ਮੋਬਾਈਲ ਦੇਖਣ, ਮੌਜਾਂ ਕਰਨ ਤੇ ਜਾਂਦੇ ਹੋਏ ਬਗਲੇ ਤੇ ਅੰਦਰੋਂ ਕੋਹੜੀ, ਬਗਲੇ ਬਣ ਕੇ ਜਾਓ। ਇਹ ਬਿਲਕੁਲ ਸੱਚ ਸਵਾਮੀ ਜੀ ਬੋਲ ਰਹੇ। ਉਹ ਜੋ ਉਹਨਾਂ ਦੁੱਖ ਲੱਗਦਾ, ਉਹ ਤੱਕ ਤੇ ਗੱਲ ਕਹਿੰਦੀ, ਸਾਡੇ ਗੁਰੂਆਂ ਪੀਰਾਂ ਨੂੰ ਔਰ ਮਹਾਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੇ ਦੁੱਖਾਂ ਨੂੰ ਇਹਨਾਂ ਨੇ ਬਿਲਕੁਲ ਭੁਲਾ ਕੇ ਰੱਖ ਦਿੱਤਾ।